ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਚੱਕ ਸ਼ੇਰੇ ਵਾਲਾ ਪਿੰਡ ਦੋਸਤੋ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਦੁੱਧ ਦਾ ਹੀ ਕੰਮ ਆ ਤੇ ਨਾਲ ਨਾਲ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਦੁੱਧ ਤੇ ਦੋਸਤੋ ਕੰਮ ਕਰ ਰਹੇ ਆ। ਬਹੁਤ ਚੰਗਾ ਬਾਈ ਦੇ ਘਰ ਦਾ ਹੀ ਦੋਸਤੋ ਫਾਰਮ ਆ, ਵੇਖ ਸਕਦੇ ਆ ਬਹੁਤ ਸੋਹਣੀਆਂ ਮੱਝਾਂ ਤੇ ਦੋਸਤੋ ਚੰਗੀਆਂ ਗਾਵਾਂ ਰੱਖੀਆਂ ਹੋਈਆਂ, ਦੁੱਧ ਤੇ ਕੰਮ ਕਰ ਰਹੇ ਆ ਬਾਈ ਜੀ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਦੋ ਗੱਭਣਾ ਮੱਝਾਂ ਵਿਖਾਉਣੀਆਂ ਦੋਸਤੋ, ਬਣਦੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਹਾਂਜੀ ਵਧੀਆ ਜੀ।
ਠੀਕ ਆ, ਦੁੱਧ ਤੇ ਹੀ ਕੰਮ ਕਰ ਰਹੇ ਆ ਬਾਈ?
ਹਾਂਜੀ ਬਾਈ।
ਠੀਕ ਆ, ਇੱਕ ਵਾਰੀ ਨਾਂ ਦੱਸਿਓ ਬਾਈ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਹਰਪ੍ਰੀਤ ਸਿੰਘ, ਠੀਕ ਆ। ਤੇ ਨੰਬਰ ਵੀ ਦੱਸਿਓ ਭਰਾ।
ਪਚੱਤਰ ਜ਼ੀਰੋ ਸਤਾਸੀ ਡਬਲ ਜ਼ੀਰੋ ਸੱਤ ਸੌ ਛੱਤੀ।
ਠੀਕ ਆ। ਠੀਕ ਆ ਬਾਈ। ਤੇ ਕਿੰਨੇ ਕੁ ਚਿਰ ਤੋਂ ਬਾਈ ਇਹ ਕੰਮ ਕਰ ਰਹੇ ਆ ਦੁੱਧ ਦਾ?
ਆਪਾਂ ਨੂੰ ਹੋ ਗਏ ਜੀ ਬਾਰਾਂ ਪੰਦਰਾਂ ਸਾਲ।
ਬਾਰਾਂ ਪੰਦਰਾਂ ਸਾਲ। ਫਿਰ ਇਹ ਮੱਝਾਂ ਬਾਈ ਘਰ ਦੀਆਂ ਹੀ ਆ?
ਇਹ ਸਾਰੀਆਂ ਘਰ ਦੀਆਂ ਜੀ ਆਪਣੇ।
ਠੀਕ ਆ। ਕਿੰਨੇ ਕੁ ਤਕਰੀਬਨ ਬਾਈ ਆਪਣੇ ਕੋਲੇ ਪਸ਼ੂ ਆ, ਮੱਝਾਂ ਤੇ ਗਾਵਾਂ?
ਮੱਝਾਂ ਇਸ ਟਾਈਮ ਹੈਗੀਆਂ ਜੀ ਸੱਤ ਅੱਠ ਜੀ।
ਹੈਂ?
ਸੱਤ ਅੱਠ ਮੱਝਾਂ ਜੀ ਇਸ ਟਾਈਮ, ਚੌਦਾਂ ਪੰਦਰਾਂ ਗਾਵਾਂ ਜੀ, ਨਾਲ ਵਹਿੜਾਂ ਕੁਛ ਝੋਟੀਆਂ ਜੀ।
ਸੱਤ ਅੱਠ ਮੱਝਾਂ, ਚੌਦਾਂ ਪੰਦਰਾਂ ਗਾਵਾਂ ਠੀਕ ਆ, ਮਗਰ ਬੱਚੇ ਤਿਆਰ ਹੋ ਜਾਂਦੇ?
ਬੱਚੇ ਤਿਆਰ ਕਰੀ ਜਾਂਦੇ ਜੀ।
ਠੀਕ ਆ। ਤੇ ਬਾਈ ਅੱਜ ਦੋ ਸੇਲ ਕਰਨੀਆਂ ਫਿਰ?
ਹਾਂਜੀ ਦੋ ਜੀ, ਦੋਨੇ ਗੱਭਣਾਂ ਜੀ।
ਗੱਭਣਾਂ ਹੀ ਆ ਦੋਵੇਂ? ਠੀਕ ਆ ਬਾਈ। ਆ ਸਾਹਮਣੇ ਉਰਲੇ ਪਾਸੇ ਜਿਹੜੀ ਮੱਝ ਖੜੀ, ਇਹਦੀ ਕੀ ਡਿਟੇਲ ਆ ਭਰਾ?
ਇਹ ਵੀਰੇ ਤੀਜਾ ਸੂਆ ਸੂਣ ਵਾਲੀ ਹੈ ਜੀ।
ਇਹ ਤੀਜਾ ਸੂਆ ਸੂੰਦੀ ਆ।
ਛੇ ਤਰੀਕ ਨੂੰ ਦਿਨ ਪੂਰੇ ਇਹਦੇ ਜੀ।
ਛੇ ਤਰੀਕ ਨੂੰ ਦਿਨ ਪੂਰੇ ਆ, ਜਾਣੀ ਕਿ ਚਾਰ ਕੁ ਦਿਨ ਰਹਿੰਦੇ ਆ।
ਹਾਂਜੀ, ਇਹਨੇ ਆਪਾਂ ਨੂੰ ਦੂਜੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਦਿੱਤਾ ਹੈ।
ਠੀਕ ਆ। ਦੂਜੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਇਹਨੇ ਆਪਣੇ ਕੋਲੇ।
ਹਾਂਜੀ ਹਾਂਜੀ, ਆਪਣੀ ਘਰ ਦੀ ਹੈ ਜੀ ਇਹ।
ਠੀਕ ਆ। ਤੇ ਠੀਕ ਆ, ਇੱਥੇ ਕਿੰਨਾ ਕੁ ਪਾ ਦੂਗੀ ਬਾਈ? ਪਾ ਦੂ ਇੱਥੇ ਵੀ ਪੰਦਰਾਂ ਸੋਲਾਂ ਲੀਟਰ?
ਅਠਾਰਾਂ ਅਠੂਰਾਂ ਦੀ ਉਮੀਦ ਹੈਗੀ ਹੈ ਜੀ, ਅਠਾਰਾਂ ਅਠੂਰਾਂ ਦੀ ਉਮੀਦ ਹੈਗੀ ਹੈ।
ਹੈਂ? ਅਠਾਰਾਂ ਦੀ ਉਮੀਦ। ਤੇ ਕਿਹੜੇ ਸੀਮਨ ਤੋਂ ਗੱਭਣਾ ਬਾਈ?
ਇਹ ਬਾਈ ਜੀ ਆਪਣੇ ਕੋਲ ਨਾ ਇੱਥੇ ਲੋਕਲ ਸਾਹਨ ਆ ਪਿੰਡ 'ਚ, ਮੋਦੀ ਦਾ ਬੱਚਾ, ਉਹਦੇ ਤੋਂ ਕ੍ਰਾਸ ਹੈ ਜੀ, ਡਾਇਰੈਕਟ ਕ੍ਰਾਸ।
ਠੀਕ ਆ। ਠੀਕ ਆ। ਠੀਕ ਆ, ਪਿੰਡ ਦੇ ਵਿੱਚ ਹੀ ਆ, ਡਾਇਰੈਕਟ ਕ੍ਰਾਸ ਕਰਾਈ ਆ, ਮੋਦੀ ਦਾ ਪੁੱਤ।
ਹਾਂਜੀ ਹਾਂਜੀ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਕੱਦ ਕਾਠ ਵਾਲੀ ਆ ਤੇ ਬਾਈਆਂ ਦਾ ਦੂਜੇ ਸੂਏ ਪੰਦਰਾਂ ਸੋਲਾਂ ਲੀਟਰ ਦੁੱਧ ਕੱਢਿਆ ਇਹਨੇ। ਬਿਲਕੁਲ ਕੁੰਡੀ ਆ ਦੋਸਤੋ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਤੁਹਾਨੂੰ ਨੇੜੇ ਹੋ ਕੇ ਥਣ ਹਵਾਨਾ ਵਿਖਾ ਦਿੰਨੇ ਆ ਦੋਸਤੋ। ਅੱਜ ਤਰੀਕ ਹੈਗੀ ਆ ਦੋਸਤੋ ਦੋ ਤੇ ਬਾਈਆਂ ਦਾ ਛੇ ਤਰੀਕ ਨੂੰ ਦੋਸਤੋ ਦਿਨ ਪੂਰੇ ਆ ਇਹਦੇ। ਲਓ ਵੀ ਸੱਜਣੋ, ਸੋਹਣਾ ਥਣ ਲੱਗਿਆ ਹੋਇਆ। ਗੈਪ ਦੋਸਤੋ ਬੇਸ਼ੱਕ ਭਾਵੇਂ ਘੱਟ ਆ, ਥਣ ਮੁੱਠੀ ਦੀ ਚਵਾਈ ਵਾਲਾ ਬਹੁਤ ਸੋਹਣਾ ਲੱਗਿਆ ਹੋਇਆ, ਵੇਖ ਸਕਦੇ ਆ। ਤੇ ਬਾਈਆਂ ਦਾ ਪੰਦਰਾਂ ਸੋਲਾਂ ਲੀਟਰ ਕੱਢਿਆ ਦੋਸਤੋ ਦੁੱਧ ਮਗਰਲੇ ਸੂਏ, ਦੂਜੇ ਸੂਏ। ਤੇ ਮਗਰਲੇ ਪਾਸੇ ਵੀ ਦੋਸਤੋ ਥਣਾਂ ਦਾ ਸਾਈਜ਼ ਵੇਖ ਸਕਦੇ ਆ।
ਦੋਵੇਂ ਪਾਸਿਆਂ ਤੋਂ ਦੋਸਤੋ ਥਣਾਂ ਦੀ ਜੱਜਮੈਂਟ ਆ ਜਿਹੜੀ ਤੁਸੀਂ ਲਾ ਲੈਣੀ ਆ, ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਬਾਕੀ ਰਾਜੀ ਪਲੀ ਦੋਸਤੋ ਬਹੁਤ ਆ, ਤੇ ਬਾਈਆਂ ਦਾ ਦੋਸਤੋ ਵੀ ਮਗਰ ਬੱਚੇ ਤਿਆਰ ਹੁੰਦੇ ਆਉਂਦੇ ਆ, ਜਗ੍ਹਾ ਘੱਟ ਆ, ਜਗ੍ਹਾ ਦੀ ਪ੍ਰੋਬਲਮ ਕਰਕੇ ਹੀ ਵੇਚਦੇ ਆ, ਨਹੀਂ ਤਾਂ ਆਪਾਂ ਮੱਝਾਂ ਵੇਚਣੀਆਂ ਨਹੀਂ ਸੀ ਇਹ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ। ਤੋਰ ਕੇ ਬਾਈ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਆ। ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ। ਉਮੀਦ ਆ ਵੀ ਬਾਈਆਂ ਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਐਤਕੀ ਤੀਜੇ ਸੂਏ ਦੋਸਤੋ ਪਾ ਦੂਗੀ। ਸੋਹਣੇ ਕੱਦ ਕਾਠ ਵਾਲੀ ਹੈ ਦੋਸਤੋ, ਰਾਜੀ ਭਲੀ ਮੱਝ ਆ, ਬਿਲਕੁਲ ਕੁੰਡੀ ਆ। ਮੋੜ ਲਾ ਬਈ ਫੋਨ। ਦੋਸਤੋ ਆਹ ਝੋਟੀਆਂ ਮਗਰ ਤਿਆਰ ਹੁੰਦੀਆਂ ਹੁੰਦੀਆਂ ਬਾਈਆਂ ਦਾ, ਇਸੇ ਕਰਕੇ ਜਗ੍ਹਾ ਦੀ ਪ੍ਰੋਬਲਮ ਆ, ਬੰਨਣ ਨੂੰ ਮੁੜ ਕੇ ਥਾਂ ਨਹੀਂ ਹੁੰਦਾ, ਇਸੇ ਕਰਕੇ ਆਪਾਂ ਸੇਲ ਕਰ ਰਹੇ ਹਾਂ। ਵੇਖ ਸਕਦੇ ਹਾਂ ਬਹੁਤ ਚੰਗੀਆਂ ਗਾਵਾਂ ਵੀ ਆ ਬਾਈ ਕੋਲੇ, ਚੰਗੇ ਦੁੱਧ ਤੇ ਰੱਖੀਆਂ ਹੋਈਆਂ। ਤੇ ਮੁੱਲ ਇਹਦਾ ਬਾਈ ਤੋਂ ਪੁੱਛ ਲੈਂਦੇ ਹਾਂ, ਕੀ ਮੁੱਲ ਕਰਾਂਗੇ ਭਰਾ ਇਹਦਾ?
ਬਾਈ ਫੋਨ ਤੇ ਕਰ ਲਾਂਗੇ।
ਫੋਨ ਤੇ ਹੀ? ਠੀਕ ਆ। ਲਓ ਵੀ ਸੱਜਣੋ, ਮੁੱਲ ਬਾਈਆਂ ਦਾ ਫੋਨ ਤੇ ਕਰਾਂਗੇ। ਜਿਸ ਕਿਸੇ ਵੀਰ ਦੇ ਪਸੰਦ ਹੋਵੇ, ਨੰਬਰ ਸਕਰੀਨ ਤੇ ਚੱਲ ਰਿਹਾ। ਇਸ ਤੋਂ ਅੱਗੇ ਦੋਸਤੋ ਇੱਕ ਪਹਿਲਾਂ ਝੋਟੀ ਆ, ਉਹਦੇ ਬਾਰੇ ਵੀ ਜਾਣਕਾਰੀ ਲੈਂਦੇ ਆ ਬਾਈ ਤੋਂ। ਹਾਂਜੀ ਬਾਈ, ਇਹ ਪਹਿਲਾ ਸੂਆ ਝੋਟੀ ਸੂੰਦੀ, ਇਹਦੀ ਕੀ ਡਿਟੇਲ ਆ ਭਰਾ?
ਇਹ ਆਪ ਤਾਂ ਉਨੱਤੀ ਦੀ ਹੈ ਜੀ।
ਆਪ ਐਮ ਉਨੱਤੀ ਦੀ ਆ,
ਇਹ ਮੋਦੀ ਤੋਂ ਗੱਭਣ ਹੈ ਜੀ।
ਮੋਦੀ ਸੀਮਨ ਤੋਂ ਗੱਭਣ ਆ। ਠੀਕ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹਦੇ ਵੀ ਛੇ ਤਰੀਕ ਹੁੰਦੇ ਪੂਰੇ।
ਇਹਦੇ ਵੀ ਇੱਕੇ ਦਿਨ ਸੀਮਨ ਭਰਿਆ ਬਾਈ?
ਹਾਂਜੀ, ਇੱਕ ਦਿਨ।
ਠੀਕ ਆ,
ਇਹ ਸੀਮਨ ਭਰਿਆ ਸੀ ਉਹਦਾ ਡਾਇਰੈਕਟ ਕਰਾਓ।
ਠੀਕ ਆ ਬਾਈ। ਤੇ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਰਿਹਾ ਬਾਈ?
ਇਹਦੀ ਮਾਂ ਦਾ ਦੁੱਧ ਰਿਹਾ ਜੀ ਸੋਲਾਂ ਸਤਾਰਾਂ ਲੀਟਰ ਆਪਣੇ ਕੋਲ।
ਸੋਲਾਂ ਸਤਾਰਾਂ ਲੀਟਰ। ਇਹ ਕਿੰਨਵੇਂ ਸੂਏ ਦੀ ਹੈ ਬਾਈ?
ਇਹ ਫਸਟ ਸੂਆ।
ਪਹਿਲੇ ਸੂਏ ਦੀ ਹੈ। ਠੀਕ ਆ। ਲਓ ਵੀ ਸੱਜਣੋ, ਇਹ ਵੀ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਆ ਦੋਸਤੋ, ਹਾਏ ਕੁੰਡਾ ਹੀ, ਪਰ ਪਿੱਛੇ ਤੋਂ ਹੋ ਕੇ ਥੋੜਾ ਜਿਹਾ ਮੁੜਿਆ ਦੋਸਤੋ, ਵੇਖ ਸਕਦੇ ਆ। ਸੋਹਣੇ ਮੂੰਹ ਮੱਥੇ ਦੇ ਵਿੱਚ ਆ ਦੋਸਤੋ। ਬਾਕੀ ਰਾਜੀ ਪਲੀ ਦੋਸਤੋ ਬਹੁਤ ਆ, ਸੰਭਾਈ ਦੋਸਤੋ ਬਾਈ ਦੀ ਚੰਗੀ ਆ। ਪਹਿਲਾ ਸੂਆ ਸੂੰਦੀ ਆ। ਥਣਾਂ ਦਾ ਸਾਈਜ਼ ਵੇਖ ਸਕਦੇ ਆ ਦੋਸਤੋ, ਪਹਿਲਾ ਸੂਆ ਸੂੰਦੀ ਆ ਬਾਈਆਂ ਦਾ, ਇਸੇ ਕਰਕੇ ਥੋੜਾ ਜਿਹਾ ਥਣ ਦੋਸਤੋ ਛੋਟਾ, ਤੇ ਹਵਾਨਾ ਦੋਸਤੋ ਸੋਹਣਾ ਬਣਾਉਂਦੀ ਹੁੰਦੀ ਆ। ਦੋ ਚਾਰ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ ਦੋਸਤੋ, ਵੇਖ ਸਕਦੇ ਆ ਸੋਹਣਾ ਹਵਾਨਾ ਦੋਸਤੋ ਵੇਖ ਸਕਦੇ ਆ।
ਬਾਕੀ ਦੋਸਤੋ ਸੂਇਆਂ ਬਾਅਦ ਉਮੀਦ ਆ ਵੀ ਥਣ ਇਹਨੇ ਕੱਢਿਆ ਹੋਣਾ, ਵੇਖ ਸਕਦੇ ਆ। ਹਵਾਨਾ ਦੋਸਤੋ ਖੁੱਲਾ ਤੇ ਸੋਹਣੇ ਕੱਦ ਕਾਠ ਦੇ ਵਿੱਚ ਆ ਦੋਸਤੋ, ਜੈਡ ਬਲੈਕ ਆ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ, ਬਹੁਤ ਰਾਜੀ ਪਲੀ ਆ ਦੋਸਤੋ। ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ, ਤੁਰੀ ਜਾਂਦੀ ਤੋਂ ਤੁਹਾਨੂੰ ਅਨੁਮਾਨ ਹੋ ਜਾਣਾ, ਕਿਉਂਕਿ ਘਰਾਂ ਦੇ ਵਿੱਚ ਦੋਸਤੋ ਓਪਰਾ ਬੰਦਾ ਨਹੀਂ ਆਉਂਦਾ ਤੇ ਕੈਮਰੇ ਤੋਂ ਥੋੜਾ ਜਿਹਾ ਘਬਰਾਉਂਦੀ ਹੈ ਦੋਸਤੋ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਬਹੁਤ ਰਾਜੀ ਪਲੀ ਝੋਟੀ ਆ ਦੋਸਤੋ, ਪਹਿਲਾ ਸੂਆ ਸੂੰਦੀ ਆ। ਬੰਨ ਲਾ ਬਈ, ਕੋਈ ਨਹੀਂ। ਦੇਖ ਸਕਦੇ ਆ ਦੋਸਤੋ ਹਵਾਨਾ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਨੇ ਆ।
ਖੜ ਕੇ ਵੀ ਰਹਿੰਦੇ ਨੇ ਚੱਲ ਆਪਾਂ।
ਹਾਂਜੀ ਬਾਈ, ਇਹਦਾ ਮੁੱਲ ਕੀ ਕਰਾਂਗੇ ਫਿਰ?
ਫੋਨ ਤੇ ਕਰ ਲਾਂਗੇ।
ਇਹਦਾ ਵੀ ਮੁੱਲ ਫੋਨ ਤੇ। ਲਓ ਵੀ ਸੱਜਣੋ, ਇਹਦਾ ਵੀ ਬਾਈਆਂ ਦਾ ਮੁੱਲ ਫੋਨ ਤੇ ਹੋ ਜਾਣਾ। ਦੋਵੇਂ ਝੋਟਾਂ ਝੋਟੀਆਂ ਦੇ ਵਿੱਚੋਂ ਦੋਸਤੋ ਤੁਹਾਨੂੰ ਕੋਈ ਵੀ ਝੋਟੀ ਪਸੰਦ ਹੋਵੇ ਤਾਂ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰਕੇ ਦੋਸਤੋ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।